15 ਸਾਲ ਦੀ ਪਾਕਿਸਤਾਨੀ ਲੜਕੀ ਸਲਮਾ, ਜਿਹੜੀ ਕਿ ਭੇਡਾਂ ਚਾਰਦੀ ਹੋਈ ਭਾਰਤ ਦੀ ਸਰਹੱਦ ਪਾਰ ਕਰ ਜਾਂਦੀ ਆ, ਭਾਰਤ ਵੱਲ ਆ ਜਾਂਦੀ ਆ। ਤੇ ਜਦੋਂ ਭਾਰਤੀ ਫੌਜ ਦੇ ਨੌਜਵਾਨ ਸਲਮਾ ਨੂੰ ਵੇਖਦੇ ਨੇ ਤਾਂ ਉਹਦੇ ਨਾਲ ਕੀ ਕਰਦੇ ਨੇ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਜੰਮੂ ਕਸ਼ਮੀਰ ਤੋਂ ਪਾਕਿਸਤਾਨ ਵਾਲੇ ਪਾਸੇ ਇੱਕ ਛੋਟਾ ਜਿਹਾ ਪਿੰਡ ਆ, ਪਾਕਿਸਤਾਨੀ ਪਿੰਡ, ਜਿਹਦੇ ਵਿੱਚ ਇੱਕ ਛੋਟਾ ਜਿਹਾ ਗਰੀਬ ਪਰਿਵਾਰ ਰਹਿੰਦਾ। ਪਰਿਵਾਰ ਦੇ ਵਿੱਚ ਦੋ ਪਤੀ ਪਤਨੀ ਤੇ ਉਹਨਾਂ ਦੇ ਦੋ ਬੱਚੇ ਆ, ਬੇਟੀ ਸਲਮਾ 15 ਸਾਲ ਤੇ ਉਸ ਤੋਂ ਛੋਟਾ ਉਹਦਾ ਭਰਾ ਤੇ ਉਹਦੇ ਅੰਮੀ ਅੱਬੂ ਨੇ। ਜਿਹੜੀ ਸਲਮਾ ਉਹ ਭੇਡਾਂ ਚਾਰਨ ਦਾ ਕੰਮ ਕਰਦੀ ਆ, ਕਿਉਂਕਿ ਸਲਮਾ ਦੇ ਅੱਬੂ ਨੇ ਜਿਹੜੇ ਉਹ ਪਹਿਲਾਂ ਭੇਡਾਂ ਚਾਰਦੇ ਸੀ, ਬਟ ਹੁਣ ਉਹ ਕਿਸੇ ਬਿਮਾਰੀ ਕਰਕੇ ਮੰਜੇ 'ਤੇ ਪਏ ਆ, ਉਹਨਾਂ ਤੋਂ ਜ਼ਿਆਦਾ ਚੱਲਿਆ ਫਿਰਿਆ ਨਹੀਂ ਜਾਂਦਾ। ਇਸ ਕਰਕੇ ਸਲਮਾ ਸਕੂਲ ਤੋਂ ਪੜ੍ਹਨੋਂ ਹਟ ਜਾਂਦੀ ਆ ਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਲਈ ਆਪਣੇ ਅੱਬੂ ਵਾਲੀਆਂ ਭੇਡਾਂ ਚਾਰਨ ਲੱਗਦੀ ਆ। ਭੇਡਾਂ ਚਾਰਦੀ ਚਾਰਦੀ ਉਹ ਕਦੇ-ਕਦੇ ਬਹੁਤ ਦੂਰ ਚਲੀ ਜਾਂਦੀ ਆ ਤੇ ਸਲਮਾ ਦੇ ਅੱਬੂ ਹਮੇਸ਼ਾ ਸਲਮਾ ਨੂੰ ਇੱਕੋ ਹੀ ਗੱਲ ਸਮਝਾਉਂਦੇ ਸੀ ਕਿ ਪੁੱਤਰ, ਭੇਡਾਂ ਚਾਰਨ ਤੂੰ ਜਾਂਦੀ ਆ, ਪਰ ਤੂੰ ਖਿਆਲ ਰੱਖਣਾ, ਜ਼ਿਆਦਾ ਦੂਰ ਨਹੀਂ ਜਾਣਾ। ਸਲਮਾ ਦੇ ਅੱਬੂ ਨੇ ਭਾਰਤੀ ਫੌਜ ਬਾਰੇ ਬਹੁਤ ਕੁਝ ਸੁਣ ਰੱਖਿਆ ਸੀ। ਭਾਰਤੀ ਲੋਕਾਂ ਦੇ ਪ੍ਰਤੀ ਉਹਨਾਂ ਦੇ ਦਿਲ ਵਿੱਚ ਇੱਕ ਅਜਿਹੀ ਨਫ਼ਰਤ ਸੀ ਜਿਹਦਾ ਕੋਈ ਖਾਸ ਕਾਰਨ ਤਾਂ ਨਹੀਂ ਸੀ, ਬਸ ਸੁਣੀਆਂ ਸੁਣਾਈਆਂ ਗੱਲਾਂ ਕਰਕੇ ਉਹ ਭਾਰਤੀ ਫੌਜ ਨੂੰ ਤੇ ਭਾਰਤੀ ਲੋਕਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਦੇ ਸੀ। ਬਸ ਉਹਨਾਂ ਅੰਦਰ ਇੱਕ ਡਰ ਸੀ ਕਿ ਭਾਰਤੀ ਲੋਕ ਚੰਗੇ ਨਹੀਂ ਹੁੰਦੇ। ਜਿਵੇਂ ਕਿ ਹੁਣ ਸਰਹੱਦ 'ਤੇ ਉਹਨਾਂ ਦਾ ਪਿੰਡ ਆ, ਪਹਾੜੀ ਦੇ ਉੱਪਰ ਸਲਮਾ ਭੇਡਾਂ ਚਾਰਨ ਜਾਂਦੀ ਆ ਤੇ ਸਲਮਾ ਦੇ ਅੱਬੂ ਨੇ ਉਹਨੂੰ ਸਮਝਾਇਆ ਕਿ ਪੁੱਤਰ, ਜਦੋਂ ਵੀ ਭੇਡਾਂ ਚਾਰਨ ਜਾਣਾ ਤਾਂ ਜਿਹੜੀ ਉਹ ਉੱਪਰ ਪਹਾੜੀ ਆ ਉਸ ਤੋਂ ਪਾਰ ਨਹੀਂ ਜਾਣਾ, ਅੱਗੇ ਚਿੱਟੀ ਪਹਾੜੀ ਦਿਸਦੀ ਆ, ਉੱਥੇ ਭਾਰਤ ਆ ਤੇ ਭਾਰਤ ਵੱਲ ਤਾਂ ਵੇਖਣਾ ਵੀ ਨਹੀਂ। ਸਲਮਾ ਦੇ ਦਿਲ ਦਿਮਾਗ ਦੇ ਵਿੱਚ ਭਾਰਤੀ ਫੌਜ ਅਤੇ ਭਾਰਤੀ ਲੋਕਾਂ ਪ੍ਰਤੀ ਉਹੀ ਛਵੀ ਬਣੀ ਸੀ ਜਿਹੜੀ ਉਹਦੇ ਅੱਬੂ ਨੇ ਉਹਦੇ ਦਿਮਾਗ 'ਚ ਭਰੀ ਸੀ, ਤੇ ਉਹਦੇ ਅੱਬੂ ਦੇ ਦਿਮਾਗ ਦੇ ਵਿੱਚ ਵੀ ਆਪਣੇ ਵੱਡੇ ਵਡੇਰਿਆਂ ਤੋਂ ਸੁਣ ਕੇ ਹੀ ਉਹ ਛਵੀ ਬਣੀ ਸੀ, ਪਰ ਉਹਨਾਂ ਦਾ ਕਦੇ ਕੋਈ ਵਾਹ ਨਹੀਂ ਪਿਆ ਸੀ। ਸਲਮਾ ਸਾਰਾ ਦਿਨ ਭੇਡਾਂ ਚਾਰਦੀ। ਸਲਮਾ ਆਪਣੀਆਂ ਭੇਡਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦੀ ਸੀ ਤੇ ਉਹਦੀਆਂ ਭੇਡਾਂ ਦੇ ਵਿੱਚ ਇੱਕ ਬਹੁਤ ਹੀ ਪਿਆਰੀ ਭੇਡ ਸੀ ਜਿਹਦਾ ਉਹਨੇ ਨਾਮ ਰੱਖਿਆ ਹੋਇਆ ਸੀ ਝੁਮਕੀ। ਝੁਮਕੀ ਸੀ ਜਿਹੜੀ ਉਹ ਸ਼ਰਾਰਤੀ ਟਾਈਪ ਦੀ ਭੇਡ ਸੀ। ਜਿਵੇਂ ਆਪਾਂ ਘਰ ਦੇ ਵਿੱਚ ਕਿਸੇ ਬੱਚੇ ਨੂੰ ਜ਼ਿਆਦਾ ਲਾਡ ਕਰਦੇ ਹਾਂ ਤੇ ਉਹ ਬੱਚਾ ਥੋੜ੍ਹਾ ਸ਼ਰਾਰਤੀ ਹੁੰਦਾ, ਤੇ ਜਿਹੜੀ ਸਲਮਾ ਉਹ ਝੁਮਕੀ ਨੂੰ ਜ਼ਿਆਦਾ ਪਿਆਰ ਕਰਦੀ ਸੀ। ਇਸ ਕਰਕੇ ਝੁਮਕੀ ਵੀ ਜਿਹੜੀ ਥੋੜ੍ਹੀ ਸ਼ਰਾਰਤੀ ਸੀ। ਕਦੇ-ਕਦੇ ਉਹ ਚਰਦੀ ਚਰਦੀ ਇੰਨੀ ਦੂਰ ਲੰਘ ਜਾਂਦੀ ਵੀ ਸਲਮਾ ਉਹਨੂੰ ਸਾਰਾ ਦਿਨ ਲੱਭਦੀ ਫਿਰਦੀ ਰਹਿੰਦੀ, ਤੇ ਜੇ ਉਹ ਨਾ ਮਿਲਦੀ ਸਲਮਾ ਦਾ ਦਿਲ ਨਹੀਂ ਸੀ ਲੱਗਦਾ।
ਇਸੇ ਤਰ੍ਹਾਂ ਚਲੋ ਸਮਾਂ ਗੁਜ਼ਰਦਾ। ਇੱਕ ਦਿਨ ਸਲਮਾ ਸਵੇਰੇ ਘਰੋਂ ਨਿਕਲਦੀ ਆ ਆਪਣੇ ਅੰਮੀ ਅੱਬੂ ਨੂੰ ਕਹਿ ਕੇ ਕਿ ਮੈਂ ਭੇਡਾਂ ਚਾਰਨ ਚੱਲੀ ਆ। ਭੇਡਾਂ ਚਾਰਦੀ ਚਾਰਦੀ ਉਹ ਅੱਗੇ ਪਹਾੜੀ 'ਤੇ ਆ ਜਾਂਦੀ ਆ। ਥੱਕ ਜਾਂਦੀ ਆ ਉਹ, ਇਸ ਕਰਕੇ ਇੱਕ ਪਾਸੇ ਹੋ ਕੇ ਬਹਿ ਜਾਂਦੀ ਆ ਅਤੇ ਭਾਰਤੀ ਨੌਜਵਾਨ ਆ ਜਿਹੜੇ, ਫੌਜ ਦੇ ਨੌਜਵਾਨ ਦੂਰੋਂ ਦਿਖਾਈ ਦਿੰਦੇ ਨੇ, ਉਹਨਾਂ ਵੱਲ ਵੇਖ ਕੇ ਥੋੜ੍ਹਾ ਡਰਦੀ ਰਹਿੰਦੀ ਆ। ਭਾਵੇਂ ਕਿ ਉਹ ਉਹਨਾਂ ਨਾਲ ਅੱਖਾਂ ਨਹੀਂ ਮਿਲਾਉਂਦੀ ਸੀ ਅਤੇ ਇੰਨੀ ਦੂਰੋਂ ਦਿਸਦੇ ਵੀ ਨਹੀਂ ਸੀ, ਪਰ ਕਹਿੰਦੇ ਆ ਨਾ ਕਿ ਜਿਹੜੀ ਚੀਜ਼ ਦੇ ਪ੍ਰਤੀ ਸਾਡੇ ਦਿਲ ਦੇ ਵਿੱਚ ਨਫ਼ਰਤ ਹੋਵੇ, ਡਰ ਹੋਵੇ, ਤਾਂ ਅਸੀਂ ਉਹਦੇ ਦੂਰ ਦੇ ਛਾਏ ਤੋਂ ਹੀ ਡਰਦੇ ਹਾਂ। ਤਾਂ ਜਿਹੜੀ ਸਲਮਾ ਉਹ ਪਾਕਿਸਤਾਨ ਵਾਲੀ ਸਾਈਡ ਬੈਠੀ ਭਾਰਤ ਦੀ ਸਰਹੱਦ ਵੱਲ ਵੇਖਦੀ ਤਾਂ ਜ਼ਰੂਰ ਆ ਅਤੇ ਸੋਚਦੀ ਵੀ ਆ ਕਿ ਜਿਹੜੇ ਭਾਰਤੀ ਲੋਕ ਆ ਉਹ ਇੰਨੇ ਬੁਰੇ ਕਿਉਂ ਆਗੇ, ਕਿਉਂ ਉਹ ਸਾਡੇ ਪਾਸੇ ਹਮਲਾ ਕਰਦੇ ਆ, ਕਿਉਂ ਸਾਡੇ ਨਿਰਦੋਸ਼ ਲੋਕਾਂ ਨੂੰ ਮਾਰਦੇ ਆ। ਚਲੋ ਇੱਦਾਂ ਸੋਚਦੀ ਸੋਚਦੀ ਉਹ ਸੋਚਾਂ ਦੇ ਵਿੱਚ ਗੁਆਚ ਜਾਂਦੀ ਆ ਅਤੇ ਉਹਦੀ ਝੁਮਕੀ ਆ ਜਿਹੜੀ ਉਹ ਚਰਦੀ ਚਰਦੀ ਅੱਗੇ ਨਿਕਲ ਆਉਂਦੀ ਆ। ਹੁਣ ਜਦੋਂ ਸਲਮਾ ਆਪਣੀਆਂ ਸੋਚਾਂ 'ਚੋਂ ਬਾਹਰ ਨਿਕਲਦੀ ਆ ਅਤੇ ਉਹ ਸੋਚਦੀ ਆ ਵੀ ਮੈਨੂੰ ਝੁਮਕੀ ਦੇ ਗਲ ਵਿੱਚ ਜਿਹੜੀ ਟੱਲੀ ਪਾਈ ਆ, ਉਹਦੇ ਪੈਰਾਂ 'ਚ ਜਿਹੜੀਆਂ ਝਾਂਜਰਾਂ ਪਾਈਆਂ, ਉਹਨਾਂ ਦੀ ਛਣਕਾਹਟ ਨਹੀਂ ਸੁਣਦੀ, ਕਿਉਂਕਿ ਉਹ ਝੁਮਕੀ ਨੂੰ ਜ਼ਿਆਦਾ ਪਿਆਰ ਕਰਦੀ ਸੀ, ਇਸ ਲਈ ਉਹਦੇ ਟੱਲੀ ਪਾ ਕੇ ਰੱਖੀ ਹੋਈ ਸੀ ਉਹਨੇ ਗਲ 'ਚ ਅਤੇ ਪੈਰਾਂ 'ਚ ਉਹਦੇ ਝਾਂਜਰਾਂ ਵੀ ਪਾਈਆਂ ਸੀ ਨਿੱਕੀਆਂ ਨਿੱਕੀਆਂ, ਵੀ ਜਦੋਂ ਉਹ ਛਣ ਛਣ ਕਰਦੀ ਆਉਂਦੀ ਜਾਂਦੀ ਅਤੇ ਉਹਦਾ ਧਿਆਨ ਰੱਖਦੀ ਸੀ ਸਲਮਾ। ਬਾਕੀ ਉਹ ਸ਼ਰਾਰਤੀ ਸੀ, ਇਸ ਕਰਕੇ ਉਹ ਚਲੀ ਜਾਂਦੀ ਸੀ ਕਦੇ ਕਿਧਰੇ ਕਦੇ ਕਿਧਰੇ। ਫਿਰ ਉਹਨੂੰ ਇਹ ਸੀ ਕਿ ਜਦੋਂ ਉਹ ਕਿਤੇ ਜਾਊਗੀ, ਤੁਰੂਗੀ, ਭੱਜੂਗੀ, ਤਾਂ ਉਹਦੀ ਜਿਹੜੀ ਛਣਕਾਹਟ ਆ ਮੈਨੂੰ ਪਤਾ ਲੱਗ ਜੂਗਾ ਵੀ ਉਹ ਕਿੱਧਰ ਗਈ ਆ। ਇਸੇ ਤਰ੍ਹਾਂ ਜਦੋਂ ਹੁਣ ਸਲਮਾ ਸੁਣਦੀ ਆ ਹੈ ਨਾ ਕਿ ਮੈਨੂੰ ਝੁਮਕੀ ਦੇ ਪੈਰਾਂ ਦੀ ਛਣਕਾਹਟ ਨਹੀਂ ਸੁਣ ਰਹੀ, ਤਾਂ ਉਹ ਆਸੇ-ਪਾਸੇ ਵੇਖਦੀ ਆ ਅਤੇ ਉਹ ਅੱਗੇ ਆ ਕੇ ਵੇਖਦੀ ਆ ਕਿ ਝੁਮਕੀ ਦੇ ਜਿਹੜੀ ਗਲ 'ਚ ਟੱਲੀ ਪਾਈ ਆ ਉਹਦੀ ਛਣਕਾਹਟ ਕਾਫੀ ਦੂਰ ਤੱਕ ਸੁਣਾਈ ਦਿੰਦੀ ਆ, ਵੀ ਜਿਵੇਂ ਡੂੰਘੀ ਚਲੀ ਗਈ ਹੋਵੇ। ਉਸ ਆਵਾਜ਼ ਨੂੰ ਪਹਿਚਾਣਦੀ ਪਹਿਚਾਣਦੀ ਸਲਮਾ ਜਿਹੜੀ ਉਹ ਇੱਧਰ ਨੂੰ ਹੋ ਜਾਂਦੀ ਹੈ ਚਿੱਟੀ ਪਹਾੜੀ ਵੱਲ। ਇੰਨੇ ਨੂੰ ਦਿਨ ਆ ਜਿਹੜਾ ਛਿਪ ਜਾਂਦਾ, ਧੁੰਦ ਜਿਹੜੀ ਪੈਣ ਲੱਗ ਜਾਂਦੀ ਆ, ਕਿਉਂਕਿ ਸਰਦੀਆਂ ਦਾ ਮੌਸਮ ਸੀ, ਸਰਦੀ ਸ਼ੁਰੂ ਸ਼ੁਰੂ ਹੋਈ ਸੀ ਅਤੇ ਪਹਾੜਾਂ 'ਤੇ ਜਿਹੜੀ ਧੁੰਦ ਆ ਉਹ ਸਦੇਹੀ ਆ ਜਾਂਦੀ ਆ। ਤਾਂ ਚਲੋ ਉਸ ਤੋਂ ਬਾਅਦ ਸਲਮਾ ਜਿਹੜੀ ਆਪਣੀ ਝੁਮਕੀ ਨੂੰ ਲੱਭਦੀ ਲੱਭਦੀ ਉਹਦੇ ਪਿੱਛੇ ਆ ਜਾਂਦੀ ਆ ਅਤੇ ਉਸ ਤੋਂ ਬਾਅਦ ਉਹ ਰਸਤਾ ਭਟਕ ਜਾਂਦੀ ਆ। ਉਹਦੀਆਂ ਦੂਜੀਆਂ ਭੇਡਾਂ ਉੱਥੇ ਹੀ ਰਹਿੰਦੀਆਂ ਅਤੇ ਉਹ ਰਸਤਾ ਭਟਕਦੀ ਭਟਕਦੀ ਲੱਭਦੀ ਲੱਭਦੀ ਇੱਕ ਜੰਗਲ ਟਾਈਪ ਏਰੀਏ 'ਚ ਆ ਜਾਂਦੀ ਆ। ਵੇਖਦੀ ਆ ਉਹ ਵੀ ਮੈਂ ਕਿੱਧਰੋਂ ਆਈ ਸੀ। ਇੰਨੀ ਕੁ ਜ਼ਿਆਦਾ ਧੁੰਦ ਪੈ ਜਾਂਦੀ ਆ ਵੀ ਬੰਦੇ ਨੂੰ ਬੰਦਾ ਨਹੀਂ ਦੀਂਹਦਾ ਅਤੇ ਹੁਣ ਸਲਮਾ ਜਿਹੜੀ ਉਹ ਪੂਰੀ ਤਰ੍ਹਾਂ ਡਰ ਜਾਂਦੀ ਆ। ਉਹ ਵੇਖਦੀ ਆ ਵੀ ਜਿਹੜੇ ਪਾਸਿਓਂ ਮੈਂ ਆਈ ਸੀ ਉਹ ਪਾਸਾ ਤਾਂ ਇਹ ਹੈ ਨਹੀਂ, ਵੀ ਇਹ ਤਾਂ ਕੋਈ ਹੋਰ ਜਗ੍ਹਾ ਲੱਗਦੀ ਆ। ਅੱਗੇ ਆਉਂਦੀ ਆਉਂਦੀ ਉਹ ਆਪਣੇ ਆਪ 'ਚ ਗੁਆਚ ਜਾਂਦੀ ਆ ਅਤੇ ਇੰਨੇ ਨੂੰ ਠੰਡ ਇੰਨੀ ਜ਼ਿਆਦਾ ਹੋ ਜਾਂਦੀ ਆ ਵੀ ਸਲਮਾ ਨੂੰ ਤੁਰਨ ਦੀ ਹਿੰਮਤ ਨਹੀਂ ਰਹਿੰਦੀ ਸਲਮਾ ਦੇ ਵਿੱਚ। ਉਹ ਇੱਕ ਦਰਖਤ ਦੇ ਨਾਲ ਢੋਅ ਲਾ ਕੇ ਉੱਥੇ ਬਹਿ ਜਾਂਦੀ ਆ ਅਤੇ ਪੂਰੀ ਤਰ੍ਹਾਂ ਡਰ ਜਾਂਦੀ ਆ। ਸਾਰੀ ਰਾਤ ਉਹ ਇਸੇ ਤਰ੍ਹਾਂ ਬੈਠੀ ਰਹਿੰਦੀ ਆ, ਕੰਬਦੀ ਰਹਿੰਦੀ ਆ।
ਤਾਂ ਸਵੇਰੇ ਸਵੇਰੇ ਜਦੋਂ ਦਿਨ ਚੜ੍ਹਦਾ, ਸੂਰਜ ਆ ਜਿਹੜਾ ਉਹ ਆਪਣੀ ਦਿੱਖ ਦੇ ਵਿੱਚ ਬਾਹਰ ਆਉਂਦਾ, ਤਾਂ ਧੁੰਦ ਆ ਜਿਹੜੀ ਉਹ ਸ਼ਾਂਤ ਹੁੰਦੀ ਆ, ਧੁੰਦ ਗਾਇਬ ਹੋ ਜਾਂਦੀ ਆ। ਚਿੱਟੀ ਪਹਾੜੀ 'ਤੇ ਸੂਰਜ ਦੀਆਂ ਕਿਰਨਾਂ ਜਦੋਂ ਆਪਣੀ ਲੋ ਬਖੇਰਦੀਆਂ ਨੇ ਤਾਂ ਚਾਨਣ ਚੜ੍ਹਦਾ। ਸਰਹੱਦ 'ਤੇ ਬੈਠੇ ਫੌਜੀ ਆਪਣੀ ਡਿਊਟੀ ਲਈ ਸਤਰਕ ਹੋ ਜਾਂਦੇ ਆ। ਫੌਜ ਦੇ ਤਿੰਨ ਨੌਜਵਾਨ ਭਾਰਤ ਵਾਲੇ ਪਾਸਿਓਂ, ਜਿਹੜੇ ਕਿ ਉਸ ਜੰਗਲ ਦੇ ਵਿੱਚ ਗਸ਼ਤ ਕਰਦੇ ਫਿਰਦੇ ਆ, ਕਿਉਂਕਿ ਬਾਰਡਰ ਦਾ ਏਰੀਆ ਬਹੁਤ ਕੜੀ ਨਿਗਾਹ ਰੱਖਣੀ ਪੈਂਦੀ ਆ ਕਿ ਪਾਕਿਸਤਾਨ ਵਾਲੇ ਪਾਸਿਓਂ ਕੋਈ ਘੁਸਪੈਠ ਨਾ ਕਰ ਦੇਵੇ, ਕੋਈ ਅੱਤਵਾਦੀ ਨਾ ਆ ਜੇ। ਇਹ ਤਿੰਨੋਂ ਨੌਜਵਾਨ ਗੱਲਾਂ ਕਰਦੇ ਜਦੋਂ ਆਉਂਦੇ ਆ, ਦੂਰਬੀਨ ਲਾ ਕੇ ਵੇਖਦੇ ਆ, ਤਾਂ ਇੱਕ ਨੌਜਵਾਨ ਜਿਹਦਾ ਨਾਮ ਰਜੇਸ਼ ਹੁੰਦਾ, ਰਜੇਸ਼ ਨੂੰ ਇਹ ਸ਼ੱਕ ਪੈਂਦਾ ਵੀ ਦਰਖਤ ਦੇ ਨਾਲ ਕੋਈ ਬੈਠਾ ਗਾ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕੁੜੀ ਆ, ਪਰ ਉਹਨਾਂ ਨੂੰ ਇਹ ਲੱਗਦਾ ਵੀ ਦਰਖਤ ਦੇ ਨਾਲ ਕੋਈ ਬੰਦਾ ਬੈਠਾ। ਉਹ ਦੂਜੇ ਨੂੰ ਆਪਣੀ ਦੂਰਬੀਨ ਫੜਾਉਂਦਾ। ਦੂਜਾ ਜਿਹੜਾ ਦੂਰਬੀਨ ਵੇਖ ਕੇ ਕਹਿੰਦਾ, ਹਾਂ, ਤੁਸੀਂ ਸਹੀ ਕਹਿ ਰਹੇ ਹੋ, ਉੱਥੇ ਕੋਈ ਬੈਠਾ। ਚਲੋ ਉਹ ਦੂਰਬੀਨ ਦੀ ਮਦਦ ਦੇ ਨਾਲ ਉਸੇ ਦਿਸ਼ਾ ਵੱਲ ਤੁਰ ਪੈਂਦੇ ਆ ਤੇ ਉਹ 10-20 ਮਿੰਟਾਂ ਦੇ ਵਿੱਚ ਉਸ ਦਰਖਤ ਦੇ ਨੇੜੇ ਪਹੁੰਚ ਜਾਂਦੇ ਆ ਜਿੱਥੇ ਕਿ ਸਲਮਾ ਬੈਠੀ ਹੁੰਦੀ ਆ। ਸਲਮਾ ਆਸੇ-ਪਾਸੇ ਵੇਖਦੀ ਆ, ਉਹ ਬਹੁਤ ਡਰੀ ਹੋਈ ਹੁੰਦੀ ਆ। ਤੇ ਜਦੋਂ ਤਿੰਨੋਂ ਫੌਜੀ ਨੌਜਵਾਨ ਸਲਮਾ ਦੇ ਨੇੜੇ ਆਉਂਦੇ ਆ ਤਾਂ ਸਲਮਾ ਦੇ ਚਿਹਰੇ 'ਤੇ ਮੌਤ ਦਾ ਖੌਫ ਆ ਜਿਹੜਾ ਉਹ ਦਿਖਾਈ ਦੇਣ ਲੱਗ ਗਿਆ ਸੀ, ਕਿਉਂਕਿ ਸਲਮਾ ਨੇ ਇਹਨਾਂ ਤਿੰਨਾਂ ਫੌਜੀ ਨੌਜਵਾਨਾਂ ਦੀ ਜੇਬ 'ਤੇ ਲੱਗੇ ਤਿਰੰਗੇ ਝੰਡੇ ਨੂੰ ਵੇਖ ਲਿਆ ਸੀ ਤੇ ਉਹਨੇ ਵਰਦੀ ਵੀ ਪਛਾਣ ਲਈ ਸੀ ਵੀ ਇਹ ਭਾਰਤੀ ਫੌਜ ਦੇ ਨੌਜਵਾਨ ਆ। ਜਿਵੇਂ ਕਿ ਉਹਨੇ ਭਾਰਤੀ ਫੌਜ ਦੇ ਨੌਜਵਾਨਾਂ ਬਾਰੇ ਸੁਣਿਆ ਹੁੰਦਾ ਕਿ ਇਹ ਤਾਂ ਮਾਰ ਦਿੰਦੇ ਆ, ਇਹ ਤਾਂ ਬੰਦੇ ਨੂੰ ਖਤਮ ਕਰ ਦਿੰਦੇ ਆ। ਉਹ ਚੀਜ਼, ਉਹ ਸੀਨ ਉਹਦੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਤੇ ਉਹ ਅੱਖਾਂ ਬੰਦ ਕਰ ਲੈਂਦੀ ਆ ਵੀ ਬਸ ਹੁਣ ਮੇਰੀ ਮੌਤ ਆ ਗਈ ਆ। ਕੰਬਦੀ ਹੋਈ ਅੱਖਾਂ ਬੰਦ ਕਰੀ ਬੈਠੀ ਸਲਮਾ ਕਿਤੇ ਵੀ ਆਸੇ-ਪਾਸੇ ਨਹੀਂ ਵੇਖਦੀ ਤੇ ਆਪਣੇ ਹੱਥ ਖੜ੍ਹੇ ਕਰਕੇ ਕਹਿੰਦੀ ਆ, ਮੈਂ ਜਾਣ ਬੁੱਝ ਕੇ ਨਹੀਂ ਆਈ, ਗਲਤੀ ਨਾਲ ਮੈਂ ਰਸਤਾ ਭਟਕ ਗਈ, ਮੈਂ ਜਾਣ ਬੁੱਝ ਕੇ ਨਹੀਂ ਆਈ। ਇਸ ਤਰ੍ਹਾਂ ਆਪਣੀ ਸਫਾਈ ਜਿਹੜੀ ਦੇਣ ਲੱਗ ਜਾਂਦੀ ਆ। ਤਿੰਨੋਂ ਨੌਜਵਾਨ ਇੱਕ ਦੂਜੇ ਵੱਲ ਵੇਖਦੇ ਆ। ਫਿਰ ਜਿਹੜਾ ਰਜੇਸ਼ ਆ ਉਹ ਅੱਗੇ ਆ ਕੇ ਕਹਿੰਦਾ, ਤੁਸੀਂ ਡਰੋ ਨਾ, ਤੁਹਾਨੂੰ ਡਰਨ ਦੀ ਲੋੜ ਨਹੀਂ, ਇਹ ਦੱਸੋ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਤਾਂ ਸਲਮਾ ਦੱਸਦੀ ਆ ਕਿ ਮੈਂ ਪਾਕਿਸਤਾਨ ਤੋਂ ਆਈ ਹਾਂ, ਮੈਂ ਆਪਣੀਆਂ ਭੇਡਾਂ ਚਾਰ ਰਹੀ ਸੀ, ਭੇਡਾਂ ਚਾਰਦੇ ਚਾਰਦੇ ਮੇਰੀ ਇੱਕ ਭੇਡ ਇੱਧਰ ਆ ਗਈ, ਇੰਨੇ ਨੂੰ ਧੁੰਦ ਪੈਣ ਲੱਗ ਗਈ ਤੇ ਹਨੇਰਾ ਹੋ ਗਿਆ, ਮੈਨੂੰ ਵੀ ਨਹੀਂ ਪਤਾ ਲੱਗਿਆ ਮੈਂ ਇੱਥੇ ਕਿਵੇਂ ਆ ਗਈ। ਮੈਨੂੰ ਮੇਰੇ ਅੰਮੀ ਅੱਬੂ ਕੋਲ ਜਾਣ ਦਿਓ, ਪਲੀਜ਼ ਮੈਨੂੰ ਛੱਡ ਦਿਓ, ਮੈਂ ਕੁਛ ਨਹੀਂ ਕੀਤਾ, ਮੈਂ ਗਲਤ ਇਰਾਦੇ ਨਾਲ ਨਹੀਂ ਆਈ। ਉਹ ਵਾਰ-ਵਾਰ ਇਹ ਗੱਲ ਕਹਿੰਦੀ ਆ ਤਾਂ ਰਜੇਸ਼ ਉਹਨੂੰ ਕਹਿੰਦਾ ਕਿ ਦੇਖੀਏ, ਆਪਕੋ ਡਰਨੇ ਕੀ ਜ਼ਰੂਰਤ ਨਹੀਂ ਆ, ਤੁਸੀਂ ਡਰੋ ਨਾ, ਤੁਸੀਂ ਪਹਿਲਾਂ ਤਾਂ ਰਿਲੈਕਸ ਹੋਵੋ, ਕੋਈ ਗੱਲ ਨਹੀਂ, ਜੇ ਤੁਸੀਂ ਗਲਤੀ ਨਾਲ ਆਏ ਹੋ ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਚਲ ਇਹ ਦੱਸੋ ਕਿ ਤੁਹਾਡੇ ਘਰ ਦੇ ਵਿੱਚ ਕੌਣ-ਕੌਣ ਆ? ਤਾਂ ਸਲਮਾ ਦੱਸਦੀ ਆ ਕਿ ਮੇਰੇ ਘਰ ਦੇ ਵਿੱਚ ਮੇਰੇ ਅੰਮੀ ਅੱਬੂ ਤੇ ਮੇਰਾ ਛੋਟਾ ਭਰਾ, ਤੇ ਉਹ ਮੇਰਾ ਇੰਤਜ਼ਾਰ ਕਰਦੇ ਹੋਣਗੇ, ਉਹਨਾਂ ਨੂੰ ਫਿਕਰ ਹੋ ਗਿਆ ਹੋਊ ਕਿ ਮੈਂ ਕਿਉਂ ਨਹੀਂ ਗਈ। ਮੇਰੇ ਅੱਬੂ ਆ ਜਿਹੜੇ ਉਹ ਬਿਮਾਰ ਰਹਿੰਦੇ ਆ, ਮੈਂ ਆਪਣੀਆਂ ਭੇਡਾਂ ਚਾਰ ਕੇ ਹੀ ਸਾਡੇ ਘਰ ਦਾ ਗੁਜ਼ਾਰਾ ਚਲਾਉਣੀ ਆ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਤਿੰਨੋਂ ਨੌਜਵਾਨ ਇੱਕ ਦੂਜੇ ਵੱਲ ਵੇਖਦੇ ਆ ਤੇ ਫਿਰ ਉਹ ਥੋੜ੍ਹਾ ਸਾਈਡ 'ਤੇ ਜਾ ਕੇ ਇੱਕ ਦੂਜੇ ਨਾਲ ਸਲਾਹ ਕਰਦੇ ਆ ਵੀ ਹੁਣ ਕੀ ਕੀਤਾ ਜਾਵੇ। ਇੱਕ ਕਹਿੰਦਾ ਕਿ ਰਜੇਸ਼, ਦੇਖ ਲਓ ਵੀ ਆਪਾਂ ਇਹਨੂੰ ਛੱਡ ਨਹੀਂ ਸਕਦੇ, ਹੋ ਸਕਦਾ ਇਹ ਜਾਸੂਸ ਹੋਵੇ, ਵੀ ਜਾਸੂਸ ਆ ਜਿਹੜੇ ਉਹ ਇਸੇ ਰੂਪ 'ਚ ਆਉਂਦੇ ਹੁੰਦੇ ਆ, ਭੋਲੇ ਬਣਦੇ ਹੁੰਦੇ ਆ। ਪਾਕਿਸਤਾਨ ਤੋਂ ਪਹਿਲਾਂ ਨਾ ਕਦੇ ਇਹ ਆ ਗਈ, ਇਸ ਤਰ੍ਹਾਂ ਕਿਵੇਂ ਇਹ ਰਸਤਾ ਭਟਕ ਗਈ? ਜੇ ਇਹ ਭੇਡਾਂ ਚਾਰਦੀ ਸੀ ਤਾਂ ਇਹਨੂੰ ਪਤਾ ਹੋਣਾ ਚਾਹੀਦਾ ਸੀ ਨਾ ਵੀ ਸਰਹੱਦ ਆ ਇੱਥੇ, ਇਹਨੇ ਸਰਹੱਦ 'ਤੇ ਹੀ ਭੇਡਾਂ ਚਾਰਨ ਆਉਣਾ ਸੀ। ਤਾਂ ਇਹ ਗੱਲ ਸੁਣ ਕੇ ਰਜੇਸ਼ ਨੂੰ ਵੀ ਥੋੜ੍ਹਾ ਸ਼ੱਕ ਹੁੰਦਾ, ਪਰ ਫਿਰ ਉਹ ਸਲਮਾ ਦੇ ਚਿਹਰੇ ਵੱਲ ਵੇਖਦਾ ਤਾਂ ਸਲਮਾ ਦੇ ਚਿਹਰੇ ਦੀ ਮਾਸੂਮੀਅਤ ਬਹੁਤ ਕੁਝ ਬਿਆਨ ਕਰ ਰਹੀ ਹੁੰਦੀ ਆ। ਤਾਂ ਫਿਰ ਰਜੇਸ਼ ਨੂੰ ਆਪਣੀ ਬੇਟੀ ਦੀ ਯਾਦ ਆਉਂਦੀ ਆ, ਜਦੋਂ ਉਹਦੀ ਬੇਟੀ ਦਾ ਜਨਮ ਹੋਇਆ ਸੀ ਤੇ ਉਹਨੇ ਪਹਿਲੀ ਵਾਰ ਆਪਣੀ ਬੇਟੀ ਨੂੰ ਚੱਕ ਕੇ ਆਪਣੇ ਸੀਨੇ ਨਾਲ ਲਾਇਆ ਸੀ ਤੇ ਉਹਨੂੰ ਇਹ ਅਹਿਸਾਸ ਹੋਇਆ ਸੀ ਵੀ ਜਿਹੜੇ ਬੱਚੇ ਆ ਇਹ ਰੱਬ ਦਾ ਰੂਪ ਹੁੰਦੇ ਆ। ਬੱਚਿਆਂ ਦੇ ਮਨ ਦੇ ਵਿੱਚ ਨਾ ਤਾਂ ਸਰਹੱਦਾਂ ਦਾ ਡਰ ਹੁੰਦਾ, ਨਾ ਕਿਸੇ ਘੁਸਪੈਠੀਏ ਦਾ ਕੋਈ ਡਰ ਹੁੰਦਾ, ਨਾ ਹੀ ਉਹਨਾਂ ਨੂੰ ਅੱਤਵਾਦੀਆਂ ਦਾ ਪਤਾ ਹੁੰਦਾ। ਬੱਚਿਆਂ ਦੇ ਮਨ ਵਿੱਚ ਜੋ ਕੁਛ ਅਸੀਂ ਭਰਾਂਗੇ, ਜੋ ਕੁਛ ਅਸੀਂ ਬੀਜਾਂਗੇ, ਉਹੀ ਵੱਡੇ ਹੋ ਕੇ ਵੱਢ ਲਾਂਗੇ। ਬੱਚੇ ਭੋਲੇ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਆ ਤੇ ਸਲਮਾ ਵੀ ਇੱਕ ਬੱਚੀ ਆ, ਇਹ ਤੋਂ ਗਲਤੀ ਹੋਈ ਹੋ ਸਕਦੀ ਆ। ਵੈਸੇ ਵੀ ਸਲਮਾ ਦੀਆਂ ਅੱਖਾਂ ਝੂਠ ਨਹੀਂ ਬੋਲਦੀਆਂ, ਹੋ ਸਕਦਾ ਉਹਦੀ ਜ਼ਬਾਨ ਝੂਠ ਬੋਲਦੀ ਹੋਵੇ, ਪਰ ਕਿਸੇ ਵੀ ਇਨਸਾਨ ਦਾ ਚਿਹਰਾ ਝੂਠ ਨਹੀਂ ਬੋਲ ਸਕਦਾ। ਉਹਨਾਂ ਨੂੰ ਕਹਿੰਦਾ, ਨਹੀਂ, ਮੇਰਾ ਦਿਲ ਕਹਿੰਦਾ ਕਿ ਸਲਮਾ ਝੂਠ ਨਹੀਂ ਬੋਲ ਰਹੀ। ਚਲੋ ਤਿੰਨੋਂ ਜਣੇ ਰਾਏ ਕਰਦੇ ਆ ਤੇ ਉਸ ਤੋਂ ਬਾਅਦ ਉਹ ਸਲਮਾ ਨੂੰ ਆਪਣੇ ਨਾਲ ਆਪਣੀ ਚੌਂਕੀ 'ਚ ਲੈ ਆਉਂਦੇ ਆ। ਉਹਨੂੰ ਕਹਿੰਦੇ ਆ ਕਿ ਕੋਈ ਗੱਲ ਨਹੀਂ, ਤੂੰ ਆ ਜਾ, ਸਾਡੇ ਨਾਲ ਆ ਜਾ। ਉਹ ਡਰਦੀ ਹੁੰਦੀ ਆ, ਪਰ ਫਿਰ ਵੀ ਉਹਦੇ ਕੋਲ ਹੋਰ ਕੋਈ ਚਾਰਾ ਨਹੀਂ ਹੁੰਦਾ ਉਹਨਾਂ ਨਾਲ ਤੁਰਨ ਤੋਂ ਬਿਨਾਂ। ਚਲੋ ਤੁਰਦੀ ਆ ਤੇ ਉਹ ਚੌਂਕੀ ਦੇ ਵਿੱਚ ਲਿਆ ਕੇ ਪਹਿਲਾਂ ਉਹਨੂੰ ਚਾਹ ਪਿਲਾਉਂਦੇ ਆ, ਕਿਉਂਕਿ ਸਲਮਾ ਦਾ ਠੰਡ ਦੇ ਨਾਲ ਬੁਰਾ ਹਾਲ ਹੁੰਦਾ। ਚਾਹ ਦੇ ਨਾਲ ਉਸਨੂੰ ਕੁਛ ਖਾਣ ਨੂੰ ਦਿੰਦੇ ਆ। ਤਾਂ ਉਸ ਤੋਂ ਬਾਅਦ ਚਲੋ ਚਾਹ ਪੀ ਕੇ ਸਲਮਾ ਥੋੜ੍ਹਾ ਜਿਹਾ ਰਿਲੈਕਸ ਫੀਲ ਕਰਦੀ ਆ। ਉਸ ਤੋਂ ਬਾਅਦ ਖਾਣਾ ਬਣਦਾ, ਨੌਜਵਾਨ ਆਪ ਖਾਣਾ ਖਾਂਦੇ ਆ ਤੇ ਸਲਮਾ ਨੂੰ ਵੀ ਖਵਾਇਆ ਜਾਂਦਾ। ਸਲਮਾ ਇਹ ਸੋਚ ਕੇ ਹੈਰਾਨ ਹੁੰਦੀ ਆ ਵੀ ਜਿਹੜੀਆਂ ਗੱਲਾਂ ਮੈਂ ਭਾਰਤੀ ਫੌਜ ਦੇ ਨੌਜਵਾਨਾਂ ਬਾਰੇ ਸੁਣੀਆਂ ਸੀ, ਉਸ ਤੋਂ ਤਾਂ ਇਹ ਬਿਲਕੁਲ ਉਲਟ ਨੇ, ਵੀ ਕਿੰਨਾ ਮੇਰਾ ਖਿਆਲ ਰੱਖ ਰਹੇ ਨੇ, ਇਹਨਾਂ ਨੇ ਤਾਂ ਮੈਨੂੰ ਕੁਝ ਨਹੀਂ ਕਿਹਾ। ਚਲੋ ਉਹਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਡਰ ਆ ਉਹ ਘੱਟ ਜਾਂਦਾ। ਉਸ ਤੋਂ ਬਾਅਦ ਉਸੇ ਚੌਂਕੀ ਦੇ ਵਿੱਚ ਇੱਕ ਵਾਇਰਲੈਸ ਆਉਂਦੀ ਆ ਤੇ ਉਹਦੇ 'ਤੇ ਇੱਕ ਸੁਨੇਹਾ ਮਿਲਦਾ ਵੀ ਸਾਨੂੰ ਪਤਾ ਲੱਗਿਆ ਕਿ ਇੱਕ ਪਾਕਿਸਤਾਨੀ ਲੜਕੀ ਆ ਜਿਹੜੀ ਉਹ ਭਾਰਤ ਦੇ ਵਿੱਚ ਘੁਸ ਗਈ ਆ, ਉਹ ਪਾਕਿਸਤਾਨੀ ਜਾਸੂਸ ਹੋ ਸਕਦੀ ਆ, ਇਸ ਲਈ ਉਹਨੂੰ ਵੱਡੇ ਅਫਸਰਾਂ ਦੇ ਸਾਹਮਣੇ ਪੇਸ਼ ਕੀਤਾ ਜਾਵੇ। ਇਹ ਸਮਾਚਾਰ ਸੁਣ ਕੇ ਰਜੇਸ਼ ਆ ਜਿਹੜਾ ਉਹ ਡਰ ਜਾਂਦਾ। ਉਹ ਸੋਚਦਾ ਵੀ ਹੁਣ ਇਸ ਕੁੜੀ ਦੀ ਮੌਤ ਪੱਕੀ ਆ ਜਾਂ ਫਿਰ ਇਹਦੀ ਜੇਲ੍ਹ ਪੱਕੀ ਆ, ਕਿਉਂਕਿ ਪਾਕਿਸਤਾਨ ਤੋਂ ਗਲਤੀ ਨਾਲ ਵੀ ਕੋਈ ਇਨਸਾਨ ਆਉਂਦਾ ਜਾਂ ਭਾਰਤ ਤੋਂ ਗਲਤੀ ਨਾਲ ਕੋਈ ਉੱਧਰ ਚਲਿਆ ਜਾਂਦਾ ਤਾਂ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਕਿਉਂਕਿ ਇਹ ਇੱਕ ਨਿਯਮ ਆ, ਕਾਨੂੰਨ ਦਾ ਨਿਯਮ ਆ ਵੀ ਸਰਹੱਦ ਪਾਰ ਨਹੀਂ ਕੀਤੀ ਜਾ ਸਕਦੀ ਬਿਨਾਂ ਕਿਸੇ ਆਗਿਆ ਤੋਂ।
ਤਾਂ ਫਿਰ ਉਹਦੇ ਮਨ ਦੇ ਵਿੱਚ ਉਹ ਗੱਲਾਂ ਚੱਲਣ ਲੱਗ ਜਾਂਦੀਆਂ ਨੇ। ਸਲਮਾ ਜਿਹੜੀ ਗੱਲ ਤੋਂ ਡਰਦੀ ਹੁੰਦੀ ਆ, ਸਲਮਾ ਦੇ ਪਰਿਵਾਰ ਦਾ ਸੀਨ ਰਜੇਸ਼ ਦੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਤੇ ਉਹ ਸੋਚਦਾ ਵੀ ਉਹ ਬਜ਼ੁਰਗ ਦੋਨੋਂ ਹੈ ਨਾ, ਪਤੀ ਪਤਨੀ, ਉਹ ਤਾਂ ਭਾਲਦੇ ਹੋਣਗੇ ਆਪਦੀ ਧੀ ਨੂੰ, ਵੀ ਉਹਨਾਂ ਦੇ ਕਮਾਈ ਦਾ ਜ਼ਰੀਆ ਵੀ ਇਹੀ ਆ, ਇਹਨਾਂ ਦੀਆਂ ਭੇਡਾਂ ਰੁਲ ਜਾਣਗੀਆਂ, ਵੀ ਇਹਨਾਂ ਦੇ ਪਰਿਵਾਰ ਦਾ ਕੀ ਬਣੂਗਾ। ਉਹ ਸੋਚਦਾ ਤੇ ਆਪਣੇ ਸਾਥੀਆਂ ਨੂੰ ਕਹਿੰਦਾ ਵੀ ਇਹ ਖਬਰ ਤਾਂ ਉਹਨਾਂ ਨੂੰ ਮਿਲ ਗਈ ਆ, ਉਹਨਾਂ ਨੇ ਦੂਰਬੀਨ ਨਾਲ ਹੋ ਸਕਦਾ ਕਿਸੇ ਨੇ ਵੇਖ ਲਿਆ ਹੋਵੇ, ਪਰ ਹੁਣ ਆਪਾਂ ਇਹਨੂੰ ਬਚਾਈਏ ਕਿਵੇਂ? ਉਹ ਕਹਿੰਦੇ ਵੀ ਤੂੰ ਪੰਗਾ ਨਾ ਲੈ, ਤੂੰ ਨੌਕਰੀ ਤੋਂ ਹੱਥ ਧੋ ਬੈਠੇਗਾ, ਤੇਰੇ ਤੇ ਦੇਸ਼ ਧਰੋਹੀ ਹੋਣ ਦਾ ਜਿਹੜਾ ਕਲੰਕ ਲੱਗੂਗਾ ਉਹ ਵੱਖਰਾ ਲੱਗੂ, ਤੂੰ ਪੂਰੇ ਭਾਰਤ ਦੇ ਵਿੱਚ ਕੋਈ ਕੰਮ ਵੀ ਨਹੀਂ ਕਰ ਸਕਣਾ। ਉਹ ਕਹਿੰਦਾ ਵੀ ਮੈਂ ਪ੍ਰਣ ਕਰਦਾ, ਇਸ ਕੁੜੀ ਨੂੰ ਮੈਂ ਬਚਾਉਣਾ ਹੀ ਆ। ਚਲੋ ਉਹ ਨਾ ਇੱਕ ਸੁਨੇਹਾ ਭੇਜਦਾ ਆਪਣੇ ਅਫਸਰਾਂ ਨੂੰ ਵੀ ਮੈਨੂੰ ਇੱਕ ਦਿਨ ਦੀ ਮੋਹਲਤ ਦਿੱਤੀ ਜਾਵੇ, ਮੈਂ ਕੁੜੀ ਤੋਂ ਪੁੱਛਗਿੱਛ ਕਰਨੀ ਆ। ਚਲੋ ਪੂਰਾ ਇੱਕ ਦਿਨ ਦੀ ਮੋਹਲਤ ਉਹ ਲੈ ਲੈਂਦਾ ਤੇ ਸਲਮਾ ਤੋਂ ਸਾਰਾ ਕੁਝ ਪੁੱਛਦਾ। ਸਲਮਾ ਫਿਰ ਉਹੀ ਸਾਰਾ ਕੁਝ ਦੱਸਦੀ ਆ ਤੇ ਰਜੇਸ਼ ਨੂੰ ਇਹ ਯਕੀਨ ਹੋ ਜਾਂਦਾ ਵੀ ਸਲਮਾ ਜਿਹੜੀ ਉਹ ਝੂਠ ਨਹੀਂ ਬੋਲ ਰਹੀ। ਉਹ ਸਲਮਾ ਨੂੰ ਕਹਿੰਦਾ ਵੀ ਜੇ ਮੈਂ ਤੈਨੂੰ ਜਾਣ ਦੇਵਾਂ ਤਾਂ ਤੂੰ ਕੀ ਕਰੇਂਗੀ? ਉਹ ਕਹਿੰਦੀ ਮੈਂ ਕਰਨਾ ਕੀ ਆ, ਮੈਂ ਜਾਊਂਗੀ ਆਪਣੇ ਅੰਮੀ ਅੱਬੂ ਕੋਲ ਜਾਊਂਗੀ, ਮੈਂ ਉਹਨਾਂ ਨੂੰ ਮਿਲੂੰਗੀ ਤੇ ਅੱਜ ਤੋਂ ਬਾਅਦ ਕਦੇ ਮੈਂ ਭਾਰਤ ਦੀ ਸਰਹੱਦ ਵੱਲ ਵੇਖਾਂਗੀ ਵੀ ਨਹੀਂ, ਭਾਵੇਂ ਮੇਰੀਆਂ ਭੇਡਾਂ ਭੁੱਖੀਆਂ ਰਹਿ ਜਾਣ, ਪਰ ਮੈਂ ਇੱਧਰ ਲੈ ਕੇ ਨਹੀਂ ਆਊਂਗੀ ਕਦੇ। ਰਜੇਸ਼ ਆ ਜਿਹੜਾ ਉਹ ਸਮਝ ਜਾਂਦਾ ਵੀ ਸਲਮਾ ਕੀ ਸੋਚ ਰਹੀ ਆ। ਅਗਲੇ ਦਿਨ ਫੇਰ ਸੁਨੇਹਾ ਆਉਂਦਾ ਵੀ ਸਲਮਾ ਨੂੰ ਪੇਸ਼ ਕੀਤਾ ਜਾਵੇ, ਤਾਂ ਰਜੇਸ਼ ਆ ਜਿਹੜਾ ਇੱਕ ਦਿਨ ਦੀ ਮੋਹਲਤ ਹੋਰ ਲੈ ਲੈਂਦਾ ਤੇ ਉਹ ਸੋਚਦਾ ਵੀ ਚਾਹੇ ਮੇਰੀ ਨੌਕਰੀ ਚਲੀ ਜਾਵੇ, ਪਰ ਮੈਂ ਇਨਸਾਨੀਅਤ ਦਾ ਫਰਜ਼ ਜ਼ਰੂਰ ਅਦਾ ਕਰੂੰਗਾ। ਫਿਰ ਉਹ ਸਾਰਾ ਦਿਨ ਸਲਮਾ ਨੂੰ ਇੱਕੋ ਹੀ ਗੱਲ ਫਿਰ ਪੁੱਛਦਾ ਕਿ ਜੇ ਮੈਂ ਤੈਨੂੰ ਛੱਡਤਾ ਤੂੰ ਮੇਰੇ ਲਈ ਖਤਰਾ ਤਾਂ ਨਹੀਂ ਬਣੇਗੀ ਨਾ? ਉਹ ਕਹਿੰਦੀ ਕਿ ਨਹੀਂ ਭਈਆ, ਨਹੀਂ ਭਾਈ, ਇਹੋ ਜਿਹਾ ਕੁਛ ਨਹੀਂ ਹੋਊਗਾ, ਮੈਂ ਤੁਹਾਨੂੰ ਵਾਅਦਾ ਕਰਦੀ ਹਾਂ। ਕੀ ਤੁਹਾਨੂੰ ਮੇਰੇ 'ਤੇ ਯਕੀਨ ਨਹੀਂ? ਉਹ ਕਹਿੰਦਾ ਵੀ ਯਕੀਨ ਤਾਂ ਮੈਨੂੰ ਤੁਹਾਡੇ 'ਤੇ ਉਦੋਂ ਹੀ ਹੋ ਗਿਆ ਸੀ ਜਦੋਂ ਤੁਸੀਂ ਦਰਖਤ ਨਾਲ ਬੈਠੇ ਮੈਂ ਵੇਖ ਲਏ ਸੀ, ਪਰ ਮੈਂ ਵੀ ਬੱਝਿਆ ਹੋਇਆ ਹੈ ਨਾ, ਮੇਰੀ ਵੀ ਡਿਊਟੀ ਆ, ਮੇਰੇ ਵੀ ਫਰਜ਼ ਆ। ਉਹ ਕਹਿੰਦੀ ਕਿ ਤੁਸੀਂ ਮੈਨੂੰ ਇੱਕ ਵਾਰ ਜਾਣ ਦੇ ਦਿਓ। ਹੁਣ ਇੱਕ ਪਾਸੇ ਵੱਡੇ ਅਫਸਰਾਂ ਦਾ ਬੁਲਾਵਾ ਤੇ ਇੱਕ ਪਾਸੇ ਉਸ ਕੁੜੀ ਦੇ ਤਰਲੇ, ਰਜੇਸ਼ ਸੋਚਣ ਲਈ ਮਜਬੂਰ ਹੋ ਜਾਂਦਾ ਤੇ ਉਹ ਆਪਣੇ ਦੋਨਾਂ ਸਾਥੀਆਂ ਨੂੰ ਮਨਾ ਲੈਂਦਾ ਕਿ ਸਾਨੂੰ ਇਨਸਾਨੀਅਤ ਦਿਖਾਉਣੀ ਚਾਹੀਦੀ ਆ, ਅਸੀਂ ਭਾਰਤੀ ਫੌਜ ਦੇ ਨੌਜਵਾਨ ਆ, ਪਰ ਅਸੀਂ ਇਨਸਾਨ ਵੀ ਆ, ਸਾਨੂੰ ਇਸ ਗੱਲ ਦਾ ਯਕੀਨ ਹੋਣਾ ਚਾਹੀਦਾ ਕਿ ਇਹ ਕੁੜੀ ਭਾਰਤ ਲਈ ਖਤਰਾ ਸਿੱਧ ਨਹੀਂ ਹੋਊਗੀ, ਖਤਰਾ ਇਹਦੇ ਤੋਂ ਕੋਈ ਨਹੀਂ ਹੋਊਗਾ, ਇਸ ਕਰਕੇ ਸਾਨੂੰ ਇਹਦੇ ਘਰ ਤੱਕ ਪਹੁੰਚਾਉਣ ਵਿੱਚ ਇਹਦੀ ਮਦਦ ਕਰਨੀ ਚਾਹੀਦੀ ਆ। ਤਾਂ ਚਲੋ ਉਹ ਤਿੰਨੋਂ ਜਾਣੇ ਇਹ ਫੈਸਲਾ ਕਰ ਲੈਂਦੇ ਆ ਕਿ ਠੀਕ ਆ। ਅਗਲੇ ਦਿਨ ਉਹ ਅੱਧੀ ਕੁ ਰਾਤ ਨੂੰ ਚੱਲਦੇ ਆ, ਧੁੰਦ ਦੇ ਵਿੱਚ ਹੱਥਾਂ ਬਾਹਾਂ ਦੀ ਮਦਦ ਦੇ ਨਾਲ ਉਹ ਟੋਹ ਟੋਹ ਕੇ ਰਸਤਾ ਜਿਹੜਾ ਉਹ ਪਾਰ ਕਰਦੇ ਆ ਤੇ ਅੱਧੀ ਰਾਤ ਨੂੰ ਹੀ ਸਲਮਾ ਨੂੰ ਪਾਕਿਸਤਾਨ ਵਾਲੇ ਪਾਸੇ ਭੇਜ ਕੇ ਉਹਨੂੰ ਵਾਏ ਵਾਏ ਬੋਲ ਦਿੰਦੇ ਆ ਤੇ ਉਹਨੂੰ ਕਹਿੰਦੇ ਆ ਕਿ ਅੱਗੇ ਧਿਆਨ ਨਾਲ ਜਾਈਂ। ਸਲਮਾ ਜਿਹੜੀ ਉਹ ਸਰਹੱਦ ਪਾਰ ਕਰਕੇ ਵਾਪਸ ਪਾਕਿਸਤਾਨ ਦੇ ਵਿੱਚ ਆ ਜਾਂਦੀ ਆ ਤੇ ਉਹ ਤਿੰਨੋਂ ਨੌਜਵਾਨ ਆ ਜਿਹੜੇ ਉਹ ਵਾਪਸ ਚਲੇ ਜਾਂਦੇ ਆ।
ਹੁਣ ਅਗਲੇ ਦਿਨ ਸਵੇਰੇ ਫਿਰ ਵੱਡੇ ਅਫਸਰਾਂ ਦਾ ਬੁਲਾਵਾ ਆਉਂਦਾ ਤਾਂ ਰਜੇਸ਼ ਤੇ ਉਹ ਤਿੰਨੋਂ ਨੌਜਵਾਨ ਆ ਜਿਹੜੇ ਅਫਸਰਾਂ ਦੇ ਸਾਹਮਣੇ ਪੇਸ਼ ਹੋ ਕੇ ਇਹ ਗੱਲ ਨੂੰ ਸਵੀਕਾਰ ਕਰ ਲੈਂਦੇ ਆ ਕਿ ਭਾਵੇਂ ਸਾਨੂੰ ਜਿੰਨੀ ਵੱਡੀ ਮਰਜ਼ੀ ਸਜ਼ਾ ਦੇ ਦਿਓ, ਪਰ ਉਹ ਕੁੜੀ ਸੀ ਜਿਹੜੀ ਉਹ ਜਾਸੂਸ ਨਹੀਂ ਸੀ, ਉਹ ਰਸਤਾ ਭਟਕੀ ਸੀ, ਗਲਤੀ ਨਾਲ ਆਈ ਸੀ, ਇੱਕ ਸਧਾਰਨ ਪਰਿਵਾਰ ਦੀ ਸਧਾਰਨ ਲੜਕੀ ਸੀ ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਭਾਰਤੀ ਫੌਜ ਨੂੰ ਜਾਂ ਭਾਰਤ ਨੂੰ ਉਸ ਲੜਕੀ ਤੋਂ ਕੋਈ ਵੀ ਖਤਰਾ ਨਹੀਂ ਹੋਊਗਾ, ਇਸ ਲਈ ਅਸੀਂ ਆਪਣੇ ਬਿਹਾਫ 'ਤੇ ਉਹਨੂੰ ਪਾਕਿਸਤਾਨ ਛੱਡ ਆਏ ਹਾਂ। ਅਫਸਰ ਆ ਜਿਹੜੇ ਉਹਨਾਂ 'ਤੇ ਗੁੱਸਾ ਕਰਦੇ ਆ, ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਇਹ ਫੈਸਲਾ ਕਿਵੇਂ ਲਿਆ, ਹੁਣ ਗ੍ਰਹਿ ਮੰਤਰਾਲੇ ਨੂੰ ਅਸੀਂ ਕੀ ਜਵਾਬ ਦੇਵਾਂਗੇ? ਤਾਂ ਰਜੇਸ਼ ਕਹਿੰਦਾ ਕਿ ਜਿੱਥੇ ਮਰਜ਼ੀ ਖੜ੍ਹਾ ਕੇ ਮੈਨੂੰ ਇਹ ਬਿਆਨ ਦਵਾ ਲਓ, ਜਿਹੜੀ ਗੱਲ 'ਤੇ ਮੈਂ ਹੋਣਾ ਉਸੇ 'ਤੇ ਫੇਰ ਖੜ੍ਹੂੰ, ਜੇ ਮੇਰੀ ਨੌਕਰੀ ਜਾਂਦੀ ਆ ਜਾਵੇ, ਪਰ ਮੈਂ ਆਪਣੇ ਇਨਸਾਨ ਹੋਣ ਦਾ ਫਰਜ਼ ਅਦਾ ਕੀਤਾ, ਕਿਉਂਕਿ ਜਿਹੜੀਆਂ ਸਰਹੱਦਾਂ ਨੇ ਉਹ ਜ਼ਮੀਨ ਵੰਡ ਸਕਦੀਆਂ ਨੇ, ਪਰ ਇਨਸਾਨੀਅਤ ਤੇ ਜਜ਼ਬਾਤਾਂ ਨੂੰ ਨਹੀਂ ਵੰਡ ਸਕਦੀਆਂ। ਸਰਹੱਦ ਦੇ ਉਸ ਪਾਰ ਵੀ ਉਹੀ ਲੋਕ ਰਹਿੰਦੇ ਆ, ਉਹਨਾਂ ਦੇ ਸੀਨੇ 'ਚ ਵੀ ਉਹੀ ਦਿਲ ਧੜਕਦਾ, ਉਹੀ ਜਜ਼ਬਾਤ ਨੇ, ਬਸ ਇਹਨਾਂ ਸਰਹੱਦਾਂ ਨੇ ਸਾਨੂੰ ਅਲੱਗ ਕੀਤਾ ਹੋਇਆ। ਰਜੇਸ਼ ਦੇ ਇਹੋ ਜਿਹੇ ਤਰਕ ਸੁਣ ਕੇ ਅਫਸਰ ਵੀ ਉਹਦੇ ਸਾਹਮਣੇ ਮਜਬੂਰ ਹੋ ਜਾਂਦੇ ਆ ਤੇ ਉਹਨੂੰ ਕਹਿ ਦਿੰਦੇ ਆ ਕਿ ਇਹ ਤੇਰੇ ਕੋਲ ਆਖਰੀ ਮੌਕਾ ਸੀ, ਅੱਜ ਤੋਂ ਬਾਅਦ ਜੇ ਤੂੰ ਕੋਈ ਇਹੋ ਜਿਹਾ ਫੈਸਲਾ ਲਵੇਂਗਾ ਤਾਂ ਤੈਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ। ਤਾਂ ਰਜੇਸ਼ ਖੁਸ਼ ਹੋ ਜਾਂਦਾ ਤੇ ਕਹਿੰਦਾ ਕਿ ਨਹੀਂ, ਮੈਂ ਸਿਰਫ ਇਨਸਾਨ ਹੋਣ ਦਾ ਫਰਜ਼ ਅਦਾ ਕੀਤਾ ਤੇ ਅੱਜ ਤੋਂ ਬਾਅਦ ਮੈਂ ਇਹੋ ਜਿਹੀ ਗਲਤੀ ਕਦੇ ਨਹੀਂ ਕਰੂੰਗਾ, ਕਿਉਂਕਿ ਮੈਂ ਇਹੀ ਦੁਆ ਕਰੂੰਗਾ ਕਿ ਸਲਮਾ ਵਰਗੀ ਕੋਈ ਵੀ ਲੜਕੀ ਗਲਤੀ ਨਾਲ ਸਰਹੱਦ ਟੱਪ ਕੇ ਭਾਰਤ ਆਵੇ ਹੀ ਨਾ। ਤੇ ਉੱਧਰ ਸਲਮਾ ਜਦੋਂ ਆਪਣੇ ਅੰਮੀ ਅੱਬੂ ਕੋਲ ਜਾਂਦੀ ਆ ਤਾਂ ਉਹਦੇ ਅੰਮੀ ਅੱਬੂ ਬਹੁਤ ਪਰੇਸ਼ਾਨ ਹੁੰਦੇ ਆ, ਪੂਰਾ ਪਿੰਡ ਇਕੱਠਾ ਹੋਇਆ ਹੁੰਦਾ, ਸਾਰੇ ਸਲਮਾ ਨੂੰ ਲੱਭ ਰਹੇ ਹੁੰਦੇ ਆ। ਤੇ ਸਲਮਾ ਜਾ ਕੇ ਆਪਣੇ ਅੰਮੀ ਅੱਬੂ ਦੇ ਗਲ ਲੱਗਦੀ ਆ ਤੇ ਉਹ ਪੁੱਛਦੇ ਆ ਕਿ ਤੂੰ ਕਿੱਥੇ ਚਲੀ ਗਈ ਸੀ? ਉਹ ਕਹਿੰਦੀ ਕਿ ਮੈਂ ਤਾਂ ਗਲਤੀ ਨਾਲ ਭਾਰਤ ਵਾਲੇ ਪਾਸੇ ਚਲੀ ਗਈ ਸੀ। ਤੇ ਉਹ ਹੈਰਾਨ ਹੁੰਦੇ ਆ ਵੀ ਤੂੰ ਭਾਰਤ ਵਾਲੇ ਪਾਸਿਓਂ ਫਿਰ ਜਿਉਂਦੀ ਵਾਪਸ ਕਿਵੇਂ ਆ ਗਈ? ਤਾਂ ਫਿਰ ਸਲਮਾ ਉਹਨਾਂ ਤਿੰਨਾਂ ਨੌਜਵਾਨਾਂ ਦੀ ਇਨਸਾਨੀਅਤ ਭਰੀ ਜਿਹੜੀ ਮਿਸਾਲ ਆ ਉਹਨਾਂ ਨੂੰ ਦਿੰਦੀ ਆ ਤੇ ਕਹਿੰਦੀ ਆ ਕਿ ਅੱਬੂ, ਜੋ ਕੁਛ ਤੁਸੀਂ ਭਾਰਤੀ ਨੌਜਵਾਨਾਂ ਬਾਰੇ ਕਹਿੰਦੇ ਸੀ ਉਹਦੇ ਤੋਂ ਤਾਂ ਬਿਲਕੁਲ ਉਲਟ ਨੇ ਉਹ। ਤੇ ਸਲਮਾ ਦਾ ਜਿਹੜਾ ਅੱਬੂ ਆ ਉਹ ਵੀ ਹੈਰਾਨ ਰਹਿ ਜਾਂਦਾ। ਜਿੰਨੇ ਵੀ ਲੋਕ ਸਲਮਾ ਤੋਂ ਇਹਨਾਂ ਨੌਜਵਾਨਾਂ ਬਾਰੇ ਸੁਣਦੇ ਆ ਤੇ ਉਹ ਹੈਰਾਨ ਰਹਿ ਜਾਂਦੇ ਆ ਕਿ ਅਸੀਂ ਕਿਸੇ ਵੀ ਇਨਸਾਨ ਨੂੰ ਬਿਨਾਂ ਪਰਖੇ ਸਿਰਫ ਇਸ ਕਰਕੇ ਨਫ਼ਰਤ ਕਰਦੇ ਆ ਕਿ ਉਹ ਸਰਹੱਦ ਤੋਂ ਪਾਰ ਰਹਿੰਦੇ ਆ। ਸਰਹੱਦ ਦੇ ਦੋਨਾਂ ਪਾਸੇ ਇਨਸਾਨ ਵੱਸਦੇ ਆ ਤੇ ਇਹਨਾਂ ਇਨਸਾਨਾਂ ਦੇ ਵਿੱਚ ਹੈਵਾਨ ਵੀ ਹੁੰਦੇ ਆ, ਪਰ ਸਾਰੇ ਹੈਵਾਨ ਨਹੀਂ ਹੁੰਦੇ। ਹੁਣ ਰਜੇਸ਼ ਤੇ ਉਹਦੇ ਸਾਥੀਆਂ ਬਾਰੇ ਸੁਣ ਕੇ ਪਾਕਿਸਤਾਨੀ ਜਿਹੜਾ ਪਿੰਡ ਆ ਉਹ ਭਾਰਤੀ ਸੈਨਾ ਜਿੰਦਾਬਾਦ ਦੇ ਨਾਅਰੇ ਲਾਉਂਦਾ ਤੇ ਕਹਿੰਦੇ ਆ ਕਿ ਅਸੀਂ ਇੱਕ ਦੂਜੇ ਤੋਂ ਸੁਣ ਕੇ ਇੱਕ ਦੂਜੇ ਪ੍ਰਤੀ ਨਫ਼ਰਤ ਫੈਲਾ ਲੈਂਦੇ ਹਾਂ, ਪਰ ਜਿੰਨਾ ਟਾਈਮ ਅਸੀਂ ਕਿਸੇ ਨਾਲ ਵਿਚਰਦੇ ਨਹੀਂ, ਓਨਾ ਟਾਈਮ ਸਾਨੂੰ ਕਿਸੇ ਨਾਲ ਵੀ ਨਫ਼ਰਤ ਕਰਨ ਦਾ ਕੋਈ ਹੱਕ ਨਹੀਂ ਹੁੰਦਾ।
ਸਰਹੱਦਾਂ ਧਰਤੀ ਨੂੰ ਵੰਡ ਸਕਦੀਆਂ, ਜ਼ਮੀਨ ਨੂੰ ਵੰਡ ਸਕਦੀਆਂ, ਪਰ ਇਨਸਾਨਾਂ ਦੀ ਇਨਸਾਨੀਅਤ ਤੇ ਉਹਦੇ ਜਜ਼ਬਾਤਾਂ ਨੂੰ ਕਦੇ ਨਹੀਂ ਵੰਡ ਸਕਦੀਆਂ। ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।